ਤੋ ਅੱਜ ਅਸੀਂ ਖੜੇ ਹਾਂ ਇੱਕ ਸਬ ਸਟੇਸ਼ਨ ਜਿੱਥੋਂ ਕਿ ਲਾਈਟ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੀ ਹੈ। ਉਹ ਸਬ ਸਟੇਸ਼ਨ ਜਿੱਥੇ ਅਸੀਂ ਖੜੇ ਹਾਂ, ਉੱਥੋਂ ਦਾ ਇਹ ਹੈ ਇੱਕ ਛਿਆਹਠ ਕੇ ਵੀ ਟਰਾਂਸਮਿਸ਼ਨ ਲਾਈਨ, ਜਿਹੜੀ ਕਿ ਪਿੱਛੋਂ ਟਰਾਂਸਮਿਸ਼ਨ ਲਾਈਨ ਜੋ ਆ ਰਹੀ ਹੈ, ਆਹ ਹੁੰਦੀ ਹੈ ਜੀ ਟਰਾਂਸਮਿਸ਼ਨ ਲਾਈਨ। ਇਹਦੇ ਨਾਲ ਜੋ ਤੁਹਾਨੂੰ ਐਮ ਸੀ ਕਿਊ ਵਿੱਚ ਵੀ, ਤੁਹਾਨੂੰ ਕਲਾਸਾਂ ਵਿੱਚ ਵੀ ਅਸੀਂ ਕਰਵਾਇਆ ਸੀਗਾ ਕਿ ਡੰਪਰ ਜੋ ਵਰਤੇ ਜਾਂਦੇ ਹਨ ਤਾਰਾਂ ਦੀ ਵਾਈਬ੍ਰੇਸ਼ਨ ਨੂੰ ਰੋਕਣ ਲਈ, ਇਹਨੂੰ ਡੰਪਰ ਕਿਹਾ ਜਾਂਦਾ ਹੈ। ਲਾਈਵ ਪ੍ਰੂਫ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਦੋਸਤੋ, ਤੁਹਾਨੂੰ ਜ਼ਰੂਰ ਸਾਡੀ ਵੀਡੀਓ ਪਸੰਦ ਆ ਰਹੀ ਹੋਣੀ ਹੈ ਜੀ। ਇਹ ਹੈ ਇੱਕ ਛਿਆਹਠ ਕੇ ਵੀ ਲਾਈਨ ਦਾ ਟਰਾਂਸਮਿਸ਼ਨ ਲਾਈਨ ਦਾ ਟਾਵਰ। ਹੋਰ ਅੱਗੇ ਲਾਈਨ ਆ ਰਹੀ ਹੈ ਜਿਹੜੀ ਆਪਣੇ ਸਬ ਸਟੇਸ਼ਨ ਦੇ ਵਿੱਚ ਆ ਰਹੀ ਹੈ, ਉਹ ਹੈ ਆ ਵਾਲੀ। ਆਈਸੋਲੇਟਰ ਲੱਗਿਆ ਹੋਇਆ ਇੱਕ ਇੱਥੇ ਸਪਲਾਈ ਨੂੰ ਕੱਟਣ ਵਾਸਤੇ, ਜਦੋਂ ਕਿ ਇਸ ਗ੍ਰਿਡ ਦੇ ਅੰਦਰ, ਸਬ ਸਟੇਸ਼ਨ ਦੇ ਅੰਦਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਹੋਵੇ ਤਾਂ ਇੱਕ ਆਈਸੋਲੇਟਰ ਲੱਗਿਆ ਹੁੰਦਾ ਹੈ। ਮੈਂ ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ, ਇਹ ਹੈ ਇੱਕ ਆਈਸੋਲੇਟਰ ਜਿਸ ਨੂੰ ਆਪਾਂ ਕੱਟ ਕੇ ਤਾਂ ਅੱਗੇ ਦੀ ਸਪਲਾਈ ਬਿਜਲੀ ਬੰਦ ਕਰ ਸਕਦੇ ਹਾਂ। ਆ ਇਸ ਦਾ ਹੈ ਜੀ ਹੈਂਡਲ ਵਗੈਰਾ, ਜਿਸ ਦੇ ਨਾਲ ਇਹ ਆਈਸੋਲੇਟਰ ਕੱਟ ਹੁੰਦਾ ਹੈ। ਇੱਕ ਹੋਰ ਮੈਂ ਚੀਜ਼ ਤੁਹਾਨੂੰ ਦੱਸਦਾ ਕਿ ਪਿੱਛੇ ਕਿਸੇ ਵੀ ਲਾਈਨ 'ਚ ਜਦ ਫਾਲਟ ਹੁੰਦਾ ਹੈ ਜਾਂ ਪਿੱਛੇ ਵੀ ਕਿਸੇ ਵੀ ਕਰਮਚਾਰੀ ਨੇ ਕੰਮ ਕਰਨਾ ਹੁੰਦਾ ਹੈ ਤਾਂ ਅਰਥ ਕਰਾਉਣੀ ਜ਼ਰੂਰੀ ਹੁੰਦੀ ਹੈ। ਜੋ ਹੈ ਅਰਥ, ਅਰਥ ਦਾ ਆਈਸੋਲੇਟਰ ਇਹ ਵਾਲਾ ਹੈ ਜੀ। ਜਦੋਂ ਕੋਈ ਵੀ ਮੈਸੇਜ ਆਉਂਦਾ ਹੈ ਤਾਂ ਅਰਥ ਕਰਨ ਵਾਸਤੇ ਕਿਹਾ ਜਾਂਦਾ, ਤੇ ਇਸ ਨੂੰ ਆਪਾਂ ਅਰਥ ਕਹਿੰਦੇ ਹਾਂ। ਠੀਕ ਹੈ ਦੋਸਤੋ, ਅੱਗੇ ਜਿਹੜੀ ਟਰਾਂਸਮਿਸ਼ਨ ਲਾਈਨ ਉਧਰੋਂ ਆ ਗਈ, ਹੁਣ ਜਾ ਰਹੀ ਹੈ ਜੀ ਸਟੈਪ ਡਾਊਨ ਟਰਾਂਸਫਾਰਮਰ ਦੇ ਕੋਲੇ। ਸਟੈਪ ਡਾਊਨ ਟਰਾਂਸਫਾਰਮਰ ਦੇ ਕੋਲੇ ਜਿਹੜਾ ਸਟੈਪ ਡਾਊਨ ਟਰਾਂਸਫਾਰਮਰ ਤੋਂ ਪਹਿਲਾਂ ਇੱਕ ਬਾਕਸ ਲੱਗਿਆ ਹੋਇਆ ਹੈ, ਇਹ ਹੈ ਬਾਕਸ ਜਿਸ ਨੂੰ ਅਸੀਂ ਚਾਰਜਰ ਕਰਦੇ ਹਾਂ। ਟਰਾਂਸਫਾਰਮਰ ਜਦੋਂ ਆਫ ਹੋ ਜਾਂਦਾ ਹੈ ਤਾਂ ਇਸ ਨੂੰ ਅਸੀਂ ਕਰਦੇ ਹਾਂ, ਜਦੋਂ ਚਾਲੂ ਕਰਨ ਤੋਂ ਪਹਿਲਾਂ ਅਸੀਂ ਕਰਦੇ ਹਾਂ ਇਸ ਨੂੰ ਚਾਰਜ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਤੁਹਾਨੂੰ ਪੋਟੈਂਸ਼ੀਅਲ ਟਰਾਂਸਫਾਰਮਰ ਤੇ ਕਰੰਟ ਟਰਾਂਸਫਾਰਮਰ ਦਿਖਾ ਦਿੰਨੇ ਆ। ਆ ਦੇਖੋ ਜੀ। ਠੀਕ ਹੈ ਦੋਸਤੋ, ਇਸ ਸਬ ਸਟੇਸ਼ਨ ਦੇ ਅੰਦਰ ਦੋ ਦੋ ਡਾਊਨ ਟਰਾਂਸਫਾਰਮਰ ਹਨ।
ਜਿਹੜੇ ਕਿ ਜਿਨ੍ਹਾਂ ਦੀ ਕਪੈਸਿਟੀ ਕੀ ਐਮ ਵੀ ਏ ਹੈ। ਠੀਕ ਹੈ ਦੋਸਤੋ, ਵੀਹ ਐਮ ਵੀ ਏ। ਇੱਕ ਹੋਰ ਆ ਸਟੈਪ ਡਾਊਨ ਔਰ ਇੱਕ।
ਇਹ ਹੁਣ ਪਿੱਛੋਂ ਜਿਹੜੀ ਛਿਆਹਠ ਕੇ ਵੀ ਲਾਈਨ ਆ ਗਈ, ਇਹਨੂੰ ਬੱਸ ਬਾਰ ਕਹਿੰਦੇ ਆ ਸਾਰੀ ਲਾਈਨਾਂ ਨੂੰ। ਤੇ ਆ ਪੀਟੀ ਨੇ, ਜਿਹਨੂੰ ਪੋਟੈਂਸ਼ੀਅਲ ਟਰਾਂਸਫਾਰਮਰ ਕਹਿੰਦੇ ਨੇ। ਫਿਰ ਉਸ ਤੋਂ ਬਾਅਦ ਅੱਗੇ ਸੀਟੀ ਲੱਗੇ ਹੋਏ ਨੇ। ਪੋਟੈਂਸ਼ੀਅਲ ਟਰਾਂਸਫਾਰਮਰ ਦਾ ਇਹ ਕੰਮ ਹੈ, ਜੋ ਵੀ ਆਪਾਂ ਹਾਈ ਵੋਲਟੇਜ ਤੇ ਵੋਲਟੇਜ ਮੈਜ਼ਰ ਕਰਨੀ ਹੈ ਨਾ, ਉੱਥੇ ਪੀਟੀ ਯੂਜ਼ ਕਰਦੇ ਆ, ਤਾਂ ਕਿ ਵੋਲਟੇਜ ਨੂੰ ਆਪਾਂ ਕੰਟਰੋਲ ਕਰ ਸਕੀਏ ਵੀ ਕਿੰਨੀ ਵੋਲਟੇਜ ਆ ਰਹੀ ਹੈ ਜਾਂ ਕਿੰਨੀ ਚੱਲ ਰਹੀ, ਕਿੰਨੀ ਵੱਧ ਕਿੰਨੀ ਘੱਟ, ਉਹਨੂੰ ਕੰਟਰੋਲ ਕਰ ਸਕੀਏ। ਜਿਹੜੀ ਹੈਵੀ ਵੋਲਟੇਜ ਨੂੰ ਮੈਜ਼ਰ ਕਰਨਾ ਥੋੜਾ ਔਖਾ ਨਾ, ਉੱਥੇ ਪੀਟੀ ਯੂਜ਼ ਕਰਦੇ ਆ। ਇਹ ਆਪਣਾ ਟਰਾਂਸਫਾਰਮਰ ਆ ਗਿਆ। ਇਹ ਵੀਹ ਦੀ ਪਾਵਰ ਹੈਗੀ ਹੈ, ਵੀਹ ਐਮ ਵੀ ਏ, ਵੀਹ ਮੈਗਾਵਾਟ ਦੀ ਕੈਪੈਸਿਟੀ ਹੈ ਇਸ ਟਰਾਂਸਫਾਰਮਰ ਦੀ। ਤੇ ਇਹਦੀਆਂ ਦੋ ਸਾਈਡਸ ਹੁੰਦੀਆਂ ਨੇ, ਇਹ ਐਚ ਵੀ ਸਾਈਡ ਹੈ ਤੇ ਫਿਰ ਦੂਸਰੀ ਐਲ ਵੀ ਸਾਈਡ ਹੈ। ਐਚ ਵੀ ਸਾਈਡ ਉਹ ਹੈ ਜਿੱਧਰੋਂ ਆਪਾਂ ਨੂੰ ਛਿਆਹਠ ਕੇ ਵੀ ਲਾਈਨ ਐਂਟਰ ਹੋ ਰਹੀ ਹੈ। ਦੂਸਰੀ ਸਾਈਡ ਆਪਾਂ ਗਿਆਰਾਂ ਕੇ ਵੀ ਲਾਈਨ ਆਊਟਸਾਈਡ ਜਿਹੜੀ ਲੈ ਰਹੇ ਹਾਂ ਆਪਾਂ, ਉਹ ਐਲ ਵੀ ਸਾਈਡ ਹੈ। ਇਹਦੇ ਵਿੱਚ ਸਾਰਿਆਂ ਵਿੱਚ ਤੇਲ ਹੈ, ਸਾਰਾ ਤੇਲ ਜੋ ਵੀ ਟਰਾਂਸਫਾਰਮਰ ਨੂੰ ਤੇਲ ਨੂੰ ਠੰਡਾ ਰੱਖਣ ਵਾਸਤੇ ਪੈਨਲ ਦੇ ਵਿੱਚ ਪਾਇਆ ਜਾਂਦਾ ਹੈ। ਉਹ ਮੇਨ ਕੰਜ਼ਰਵੇਟਿਵ ਟੈਂਕ ਹੈ, ਜਿਹੜਾ ਮੇਨ ਟੈਂਕ ਜਿਹਦੇ 'ਚ ਤੇਲ ਆਪਾਂ ਪਾਉਂਦੇ ਆ। ਉਸ ਤੋਂ ਬਾਅਦ ਆ ਥੱਲੇ ਸਾਈਫਨ ਮੋਟਰ ਹੈ। ਸਾਈਫਨ ਮੋਟਰ ਦਾ ਕੰਮ ਜਿਹੜੇ ਤੇਲ ਨੂੰ ਵਿੱਚ ਮੂਵਮੈਂਟ ਕਰਕੇ ਰੱਖਣਾ, ਜਦੋਂ ਲੋਡ ਹੁੰਦੀ ਨਾ, ਤੇਲ ਨੂੰ ਹੋਏਗਾ ਟਰਾਂਸਫਾਰਮਰ ਦੇ ਵਿੱਚ। ਟਰਾਂਸਫਾਰਮਰ ਦਾ ਇੱਕ ਮੇਜਰ ਪਾਰਟ ਹੀ ਹੈ ਸਿਲਿਕਾ ਜੈਲ, ਕਿਉਂਕਿ ਟਰਾਂਸਫਾਰਮਰ ਨੂੰ ਵੀ ਬਰੀਥ ਕਰਨਾ ਹੁੰਦਾ ਹੈ ਤੇ ਬਰੀਥ ਕਰਨ ਦੇ ਦੌਰਾਨ ਟਰਾਂਸਫਾਰਮਰ ਦੇ ਵਿੱਚ ਕੋਈ ਵੀ ਮੋਇਸਚਰ ਨਾ ਜਾਵੇ, ਉਸ ਵਾਸਤੇ ਆਪਾਂ ਸਿਲਿਕਾ ਜੈਲ ਯੂਜ਼ ਕਰਦੇ ਹਾਂ। ਇਹ ਸਿਲਿਕਾ ਜੈਲ ਜਿੰਨਾ ਵੀ ਮੋਇਸਚਰ ਹੁੰਦਾ ਉਹਨੂੰ ਸੋਖ ਲੈਂਦਾ ਤੇ ਅੰਦਰ ਮੋਇਸਚਰ ਨਹੀਂ ਜਾਂਦਾ ਟਰਾਂਸਫਾਰਮਰ ਦੇ ਵਿੱਚ। ਇਹ ਅੱਗੇ ਆ ਗਿਆ ਆਪਣਾ, ਤਿੰਨੋਂ ਮੀਟਰ ਲੱਗੇ ਹੋਏ ਨੇ, ਇਹਦੇ ਤੋਂ ਪਤਾ ਲੱਗਦਾ ਆਪਣੇ ਵਾਈਂਡਿੰਗ ਹੈ ਨਾ, ਦੋ ਵਾਈਂਡਿੰਗ ਟਰਾਂਸਫਾਰਮਰ ਹੁੰਦੀਆਂ ਨੇ, ਐਚ ਵੀ ਵਾਈਂਡਿੰਗ ਤੇ ਐਲ ਵੀ ਵਾਈਂਡਿੰਗ। ਇੱਥੋਂ ਪਤਾ ਲੱਗਦਾ ਆਪਣੀ ਵਾਈਂਡਿੰਗ ਦਾ ਤਾਪਮਾਨ ਕਿੰਨਾ ਹੈ ਤੇ ਫਿਰ ਜਿਹੜਾ ਵਿੱਚ ਵਾਲਾ ਹੈ ਉਹ ਉਹਦੇ ਤੋਂ ਪਤਾ ਲੱਗਦਾ ਵੀ ਆਇਲ ਦਾ ਟੈਂਪਰੇਚਰ ਕਿੰਨਾ ਹੈ। ਦਾ ਓਰੀਜਨਲ ਕਲਰ ਬਲੂ ਕਲਰ ਦਾ ਹੁੰਦਾ ਹੈ। ਜੇ ਇਹ ਕਲਰ ਚੇਂਜ ਕਰ ਰਿਹਾ ਤਾਂ ਇਹਦਾ ਮਤਲਬ ਇਹਦੇ ਵਿੱਚ ਮੋਇਸਚਰ ਆ ਗਿਆ ਹੈ। ਜਿਸ ਤਰ੍ਹਾਂ ਹੁਣ ਆਹ ਨਾਲ ਦਾ ਤੁਸੀਂ ਦੇਖੋਗੇ, ਇਹਦਾ ਕਲਰ ਚੇਂਜ ਹੋ ਕੇ ਅਲੱਗ ਕਲਰ ਦਾ ਹੋ ਗਿਆ, ਪਿੰਕ ਕਲਰ ਦਾ ਹੋ ਗਿਆ। ਇਹਦਾ ਮਤਲਬ ਇਹਦੇ ਚ ਮੋਇਸਚਰ ਆ ਗਿਆ, ਇਹਨੂੰ ਹੁਣ ਚੇਂਜ ਕਰਨ ਵਾਲਾ ਹੋ ਗਿਆ। ਸਿਲਿਕਾ ਜੈਲ ਹੈ, ਇਹਨੂੰ ਬਰੀਥਰ ਕਹਿੰਦੇ ਨੇ। ਬਰੀਥਰ ਮਤਲਬ ਸਾਹ ਲੈਣ ਵਾਲੀ ਇੱਕ ਪ੍ਰਣਾਲੀ ਹੈ, ਜਗ੍ਹਾ ਹੈ, ਇੱਥੋਂ ਟਰਾਂਸਫਾਰਮਰ ਸਾਹ ਲੈਂਦਾ ਹੈ। ਹੁਣ ਤੁਹਾਨੂੰ ਟੈਪ ਚੇਂਜਰ ਬਾਰੇ ਦੱਸਾਂਗੇ, ਜਿੱਥੋਂ ਆਪਾਂ ਵੋਲਟੇਜ ਕੰਟਰੋਲ ਕਰਦੇ ਹਾਂ। ਟੈਪ ਇਨ ਦਾ ਸੈਂਸ ਜਦੋਂ ਆਪਾਂ ਨੂੰ ਵੋਲਟੇਜ ਜ਼ਿਆਦਾ ਜਾਂ ਘੱਟ ਕਰਨੀ ਹੈ, ਫਿਰ ਆਪਾਂ ਇੱਥੋਂ ਘੱਟ ਕਰ ਸਕਦੇ। ਇਹ ਦੋ ਤਰੀਕਿਆਂ ਨਾਲ ਹੁੰਦਾ ਹੈ।
ਆ ਜਿਹੜਾ ਪਾਰਟ ਹੁਣ ਖੋਲ ਲਿਆ, ਇੱਥੋਂ ਆਪਾਂ ਮੈਨੂਅਲੀ ਚੇਂਜ ਕਰ ਸਕਦੇ ਹਾਂ। ਜੇ ਬਾਈ ਚਾਂਸ ਆਪਾਂ ਨੂੰ ਬਹੁਤ ਜ਼ਿਆਦਾ ਹਨੇਰੀ ਜਾਂ ਤੂਫਾਨ ਜਾਂ ਬਾਰਿਸ਼ ਆ ਜਾਂਦੀ ਹੈ, ਉਸ ਟਾਈਮ ਵੋਲਟੇਜ ਯਕਦਮ ਵੱਧ ਸਕਦੀ ਹੈ, ਤਾਂ ਉਹਨੂੰ ਕੰਟਰੋਲ ਕਰਨ ਵਾਸਤੇ ਆਪਾਂ ਇਹਨੂੰ ਘਟਾਉਣਾ ਹੁੰਦਾ ਹੈ। ਜਿਸ ਤਰ੍ਹਾਂ ਹੁਣ ਟੈਪ ਪੋਜੀਸ਼ਨ ਬਾਰਾਂ ਤੇ ਚੱਲ ਰਹੀ ਹੈ, ਲੋਡ ਜ਼ਿਆਦਾ ਹੈ, ਕਣਕਾਂ ਨੂੰ ਪਾਣੀ ਲੱਗ ਰਿਹਾ, ਆਖਰੀ ਪਾਣੀ ਲੱਗ। ਬ੍ਰੇਕਰ ਦਿਖਾਵਾਂਗੇ ਜਿਸ ਤੋਂ ਆਪਾਂ ਟਰਾਂਸਫਾਰਮ ਚਾਲੂ ਜਾਂ ਬੰਦ ਕਰਦੇ ਹਾਂ। ਇਹ ਬ੍ਰੇਕਰ ਟਰਾਂਸਫਾਰਮ ਨੂੰ ਬੰਦ ਜਾਂ ਸਟਾਰਟ ਕਰਨ ਵਾਸਤੇ ਹੀ ਹੁੰਦਾ ਹੈ। ਇਹਦੇ ਵਿੱਚ ਵੀ ਗੈਸ ਭਰੀ ਜਾਂਦੀ ਹੈ। S F S F six breaker ਖੋਲ ਕੇ ਦਿਖਾਵਾਂਗੇ। ਇਹ ਵੀ ਦੋਨੇ ਚੀਜ਼ਾਂ ਨਾਲ ਹੁੰਦਾ ਹੈ, ਮੈਨੂਅਲੀ ਵੀ ਚਾਰਜ ਹੋ ਜਾਂਦਾ ਹੈ ਤੇ ਇਲੈਕਟ੍ਰੀਕਲੀ ਵੀ। ਇਹ ਗੈਸ ਦਾ ਪ੍ਰੈਸ਼ਰ ਮੀਟਰ ਹੈ ਜੀ, ਇੱਥੋਂ ਪਤਾ ਲੱਗ ਰਿਹਾ ਵੀ ਆਪਣੇ ਗੈਸ ਹੁਣ ਕਿੰਨੀ ਹੈ। ਇਹ ਜਦੋਂ ਗੈਸ ਘੱਟ ਹੋਵੇ ਤਾਂ ਭਰਨੀ ਪੈਂਦੀ ਹੈ, ਫਿਰ ਜਿਹਦੇ ਗੈਸ ਘੱਟ ਹੋਏਗੀ ਤਾਂ ਅੰਦਰ ਅਲਾਰਮ ਆ ਜਾਣਗੇ, ਉਹ ਅਲਾਰਮ ਅੰਦਰ ਸੀ ਆਰ ਪੈਨਲ ਤੇ ਆਉਣਗੇ, ਕੰਟਰੋਲ ਪੈਨਲ। ਉਹ ਤੁਹਾਨੂੰ ਆਇਲ ਟੈਂਕ ਦੇ ਆਊਟਲੈਟ ਪੈਨਲ ਨੇ ਜਿੱਥੋਂ ਆਪਾਂ ਸੈਂਪਲ ਲੈਣ ਵਾਸਤੇ ਤੇਲ ਲੈਂਦੇ ਹਾਂ। ਹਰੇਕ ਸਾਲ ਬਾਅਦ ਇਹਨਾਂ ਦਾ ਸੈਂਪਲਿੰਗ ਹੁੰਦੀ ਹੈ ਤੇਲ ਦੀ, ਜਾਂ ਤੇਲ ਦੀ ਉਹਦੀ ਡੈਂਸਿਟੀ ਕਿੰਨੀ ਹੈ ਜਾਂ ਤੇਲ ਦੀ ਹੋਰ ਕੁਆਲਿਟੀ ਕਿੰਨੀ ਹੈ। ਹਰੇਕ ਸਬ ਸਟੇਸ਼ਨ ਤੇ ਇੱਕ ਟਰਾਂਸਫਾਰਮਰ ਹੋਏਗਾ ਜੋ ਅੰਦਰਲੇ ਬ੍ਰੇਕਰਸ ਨੂੰ ਸਪਲਾਈ ਦੇਣ ਵਾਸਤੇ ਹੁੰਦਾ ਹੈ, ਜਾਂ ਵੀ ਟਰਾਂਸਫਾਰਮਰ ਤੇ ਕਿਤੇ ਵੀ ਆਪਾਂ ਦੋ ਸੌ ਵੀਹ ਵੋਲਟ ਯੂਜ਼ ਕਰਦੇ ਹਾਂ ਉਸ ਵਾਸਤੇ ਹੁੰਦਾ ਹੈ। ਅੰਦਰਲੇ ਕੰਟਰੋਲ ਪੈਨਲ ਤੇ ਆਊਟਗੋਇੰਗ ਬ੍ਰੇਕਰਾਂ ਨੂੰ ਕੰਟਰੋਲ ਕਰਨ ਵਾਲੀ ਜਗ੍ਹਾ ਤੇ ਲੈ ਕੇ ਚੱਲਦੇ ਹਾਂ। ਟਰਾਂਸਫਾਰਮਰ ਦਾ, ਜਿੱਥੋਂ ਆਪਾਂ ਟਰਾਂਸਫਾਰਮਰ ਨੂੰ ਕੰਟਰੋਲ ਕਰਦੇ ਹਾਂ। ਜਿੱਦਾਂ ਆਪਣੇ ਸਟੇਸ਼ਨ ਤੇ ਦੋ ਟਰਾਂਸਫਾਰਮਰ ਨੇ, ਟੀ ਵਨ ਅਤੇ ਟੀ ਟੂ। ਇਹ ਦੋਨਾਂ ਟਰਾਂਸਫਾਰਮਰ ਦੇ ਅਲੱਗ-ਅਲੱਗ ਕੰਟਰੋਲ ਪੈਨਲ ਨੇ। ਇਹ ਸਾਰੇ ਕੁਝ ਵੀ ਟਰਾਂਸਫਾਰਮਰ ਵਿੱਚ ਦਿੱਕਤ ਆਉਂਦੀ ਹੈ ਜਾਂ ਕੁਝ ਵੀ ਪ੍ਰੋਬਲਮ ਆਉਂਦੀ ਹੈ ਤੇ ਇੱਥੇ ਆਪਾਂ ਨੂੰ ਰਿਲੇ ਸ਼ੋ ਹੋਏਗੀ ਤੇ ਅਲਾਰਮ ਵੱਜੇਗਾ। ਇਹ ਕੁਝ ਵੀ ਪ੍ਰੋਬਲਮ ਜਦੋਂ ਆਉਂਦੀ ਹੈ ਟਰਾਂਸਫਾਰਮਰ ਦੇ ਵਿੱਚ ਤਾਂ ਇੱਥੇ ਰਿਲੇਜ਼ ਆਪਰੇਟ ਹੁੰਦੀਆਂ ਨੇ। ਆਹ ਸਾਰੀਆਂ ਰਿਲੇ ਲੱਗੀਆਂ ਹੋਈਆਂ ਨੇ ਤੇ ਇੱਥੇ ਡਿਸਪਲੇ ਆਉਂਦਾ ਵੀ ਕੀ ਨੁਕਸ ਆਇਆ ਹੈ, ਤਾਂ ਫਿਰ ਉਸ ਤੋਂ ਬਾਅਦ ਅਲਾਰਮ ਵੀ ਵੱਜਦੇ ਹਨ। ਇਸ ਤਰ੍ਹਾਂ ਆਪਾਂ ਹੁਣ ਟੈਸਟ ਕਰ ਸਕਦੇ ਹਾਂ ਅਟੈਨੂਏਸ਼ਨ, ਜਿਵੇਂ ਅਟੈਨੂਏਸ਼ਨ ਵਿੰਡੋ ਕਹਿੰਦੇ ਇਹਨੂੰ ਸਾਰੇ ਪੈਨਲ ਨੂੰ। ਇਸ ਤਰ੍ਹਾਂ ਦੇ ਅਲਾਰਮ ਵੱਜਣਗੇ ਤੇ ਰਿਲੇ ਆਉਣਗੇ। ਫਿਰ ਇੱਥੋਂ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਕੀ ਨੁਕਸ ਆਇਆ ਜਾਂ ਟਰਾਂਸਫਾਰਮਰ ਕਿਸ ਕਾਰਨ ਕਰਕੇ ਬੰਦ ਹੋਇਆ। ਫਿਰ ਉਹਨੂੰ ਅਗਲੀ ਕਾਰਵਾਈ ਵਾਸਤੇ ਆਪਾਂ ਹਾਇਰ ਅਥਾਰਟੀ ਨੂੰ ਦੱਸਾਂਗੇ। ਆਰ ਡੀ ਸੀ ਸੀ ਪੈਨਲ ਹੈ ਜਿਹੜਾ ਤੁਹਾਨੂੰ ਬਾਹਰ ਦਿਖਾਇਆ ਸੀ ਵੀ ਜਿੱਥੋਂ ਆਪਾਂ ਟੈਪ ਚੇਂਜਰ ਵੀ ਜਿਹਨੂੰ ਕਹਿੰਦੇ ਆ। ਇਹ ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ, ਮੈਨੂਅਲੀ ਵੀ ਕਰ ਸਕਦੇ ਹਾਂ, ਇਲੈਕਟ੍ਰੀਕਲੀ ਵੀ ਕਰ ਸਕਦੇ ਹਾਂ। ਜਿਸ ਤਰ੍ਹਾਂ ਬਾਰਿਸ਼ ਬਹੁਤ ਜ਼ਿਆਦਾ ਹੋਵੇ ਤਾਂ ਆਪਾਂ ਬਾਹਰ ਨਹੀਂ ਜਾ ਸਕਦੇ ਜਾਂ ਹਨੇਰੀ ਹੋਏਗੀ ਤਾਂ ਆਪਾਂ ਇੱਥੋਂ ਇਹਨੂੰ ਵੀ ਕਰ ਸਕਦੇ ਹਾਂ ਕੰਟਰੋਲ, ਵੋਲਟੇਜ ਨੂੰ ਵਧਾ ਘਟਾ ਸਕਦੇ ਹਾਂ। ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਆਪਣੀ ਵੋਲਟੇਜ ਹੁਣ ਬਾਰਾਂ ਤੇ ਚੱਲ ਰਹੀ ਹੈ। Ideally voltage ਘੱਟ ਹੁੰਦੀ ਹੈ ਤਾਂ ਟੈਪ ਪੋਜੀਸ਼ਨ ਹਮੇਸ਼ਾ ਲਗਭਗ ਪੰਜ ਜਾਂ ਸੱਤ ਦੇ ਕਰੀਬ ਰਹਿੰਦੀ ਹੈ। ਅੱਜ ਵੋਲਟੇਜ ਜ਼ਿਆਦਾ ਇਸ ਕਰਕੇ ਯੂਜ਼ ਹੋ ਰਹੀ ਹੈ, ਇਸ ਕਰਕੇ ਐਲ ਡੀ ਪੈਨਲ ਹੈ, ਸਟਾਰ ਪੈਨਲ ਹੈ ਸਬ ਸਟੇਸ਼ਨ ਦਾ, ਜਿੱਥੋਂ ਆਪਾਂ ਜਿੰਨੀ ਵੀ ਏਸੀ ਸਪਲਾਈ ਹੈ, ਦੋ ਸੌ ਵੀਹ ਸਪਲਾਈ ਕਿਸੇ ਵੀ ਪਾਰਟ ਨੂੰ ਦਿੱਤੀ ਹੋਵੇ, ਜਿਹਨੂੰ ਕੰਟਰੋਲ ਕਰਦੇ ਆਪਾਂ, ਇੱਥੋਂ ਕੰਟਰੋਲ ਕਰਦੇ ਹਾਂ। ਅੱਗੇ ਇਹ ਮੇਨ ਹਾਰਟ ਹੈ ਸਬ ਸਟੇਸ਼ਨ ਦਾ, ਬੈਟਰੀ ਚਾਰਜਰ। ਇਹ ਦੋ ਸੌ ਵੀਹ ਬੈਟਰੀ ਚਾਰਜਰ ਹੈ। ਟਰਾਂਸਫਾਰਮਰ ਤੇ ਜਿੰਨੀਆਂ ਵੀ ਰਿਲੇ ਲੱਗੀਆਂ ਹੋਈਆਂ ਨਾ ਆਊਟਗੋਇੰਗ ਫੀਡਰਾਂ ਦੇ ਬ੍ਰੇਕਰਾਂ ਤੇ, ਉਹ ਸਾਰੀਆਂ ਡੀਸੀ ਸਪਲਾਈ ਨਾਲ ਕੰਟਰੋਲ ਹੁੰਦੀਆਂ ਨੇ। ਉਹ ਡੀਸੀ ਸਪਲਾਈ ਨਾਲ ਕਿਉਂ ਕੰਟਰੋਲ ਹੁੰਦੀਆਂ? ਕਿਉਂਕਿ ਜੇ ਬਾਈ ਚਾਂਸ ਏਸੀ ਸਪਲਾਈ ਬੰਦ ਹੋ ਜਾਏ ਜਾਂ ਉਹਦੇ ਵਿੱਚ ਕੋਈ ਖਰਾਬੀ ਆ ਜਾਏ ਤਾਂ ਡੀਸੀ ਸਪਲਾਈ ਚੱਲਦੀ ਰਹੂਗੀ। ਜੇ ਆਪਣੀਆਂ ਰਿਲੇ ਹੀ ਆਪਰੇਟ ਨਾ ਹੋਈਆਂ ਤਾਂ ਨੁਕਸਾਨ ਵੱਧ ਹੋਏਗਾ ਫੀਲਡ ਦੇ ਵਿੱਚ, ਤਾਰਾਂ ਟੁੱਟ ਸਕਦੀਆਂ ਨੇ, ਜੰਪਰ ਉੱਡ ਸਕਦੇ ਨੇ, ਬ੍ਰੇਕਡਾਊਨ ਹੋਣਗੀਆਂ, ਤਾਰਾਂ ਟੁੱਟਣਗੀਆਂ, ਜੇ ਆਪਣਾ ਫੀਡਰ ਟ੍ਰਿਪ ਨਹੀਂ ਕਰਦਾ। ਉਹ ਜੋ ਰਿਲੇ ਲੱਗੀਆਂ ਹੋਈਆਂ ਉਹ ਡੀਸੀ ਤੇ ਹੀ ਕੰਮ ਕਰਦੀਆਂ। ਹੁਣ ਆਪਾਂ ਬੈਟਰੀ ਰੂਮ ਵਿੱਚ ਚੱਲਦੇ ਹਾਂ। ਇਹ ਬੈਟਰੀ ਸੈੱਲ ਨੇ ਸਾਰੇ, ਆਪਣੇ ਕੋਲ ਲਗਭਗ ਇੱਕ ਸੌ ਦਸ ਬੈਟਰੀ ਸੈੱਲ ਨੇ ਤੇ ਇਹਨਾਂ ਬੈਟਰੀ ਸੈੱਲਾਂ ਦੀ ਰੈਗੂਲਰ ਦੇਖਭਾਲ ਕਰਨੀ ਪੈਂਦੀ ਹੈ, ਜਾਂ ਇਹਨਾਂ ਤੇ ਕੋਈ ਵੀ ਕਾਰਬਨ ਆਉਂਦਾ, ਇਹਨਾਂ ਦੀ ਡੇਲੀ ਸਪਲਾਈ ਚਲਾਉਣ ਤੋਂ ਪਹਿਲਾਂ ਹੀ ਇਹਨਾਂ ਦੀ ਮੇਨਟੇਨੈਂਸ ਕੀਤੀ ਜਾਂਦੀ ਹੈ। ਇਹ ਟੈਂਪਰੇਚਰ ਮੀਟਰ ਹੈ। ਹਰੇਕ ਸੈੱਲ ਦੀ ਗ੍ਰੈਵਿਟੀ ਅਲੱਗ-ਅਲੱਗ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਟੈਂਪਰੇਚਰ ਦੇ ਹਿਸਾਬ ਨਾਲ ਇਹਨਾਂ ਦੀ ਗ੍ਰੈਵਿਟੀ ਚੈੱਕ ਕਰਦੇ ਹਾਂ ਗ੍ਰੈਵਿਟੀ ਮੀਟਰ ਨਾਲ। ਜਿਸ ਤਰ੍ਹਾਂ ਹੁਣ ਦੇਖ ਰਹੇ ਆਪਾਂ ਟੈਂਪਰੇਚਰ ਚੱਲ ਰਿਹਾ ਲਗਭਗ ਪੱਚੀ ਚੱਲ ਰਿਹਾ, ਲਗਭਗ ਪੱਚੀ ਦੇ ਹਿਸਾਬ ਨਾਲ ਇਹਦੀ ਬਾਰਾਂ ਸੌ ਇੱਕ ਪੁਆਇੰਟ ਚਾਰ ਗ੍ਰੈਵਿਟੀ ਹੋਣੀ ਚਾਹੀਦੀ ਹੈ। ਇਹ ਹਾਈਡਰੋਮੀਟਰ ਹੈ ਜਿਹਦੇ ਨਾਲ ਆਪਾਂ ਬੈਟਰੀ ਸੈੱਲ ਦੀ ਗ੍ਰੈਵਿਟੀ ਚੈੱਕ ਕਰਦੇ ਹਾਂ। ਚਲੋ ਤੁਹਾਨੂੰ ਇੱਕ ਗ੍ਰੈਵਿਟੀ ਚੈੱਕ ਕਰਕੇ ਦਿਖਾਉਂਦੇ ਹਾਂ। ਇਹ ਜੋ ਇਹਦੇ ਵਿੱਚ ਹੁੰਦਾ, ਇਹ ਇਲੈਕਟ੍ਰੋਲਾਈਟ ਲਿਕੁਇਡ ਹੁੰਦਾ। ਜਿਸ ਤਰ੍ਹਾਂ ਇਹਦੀ ਗ੍ਰੈਵਿਟੀ ਹੁਣ ਦੇਖ ਰਹੇ ਆਪਾਂ ਬਾਰਾਂ ਸੌ ਦੇ ਕਰੀਬ ਹੈ ਲਗਭਗ। ਕਰਵਾਉਣ ਦਾ ਇਹੀ ਮਕਸਦ ਸੀ ਵੀ ਤੁਸੀਂ ਦੇਖੋ ਵੀ ਬਿਜਲੀ ਘਰਾਂ ਤੱਕ ਕਿੱਥੋਂ ਆਉਂਦੀ ਹੈ, ਤੇ ਨਾਲੇ ਤੁਹਾਨੂੰ ਹੋਰ ਜਨਰਲ ਨੌਲੇਜ ਦੇ ਜਿਹੜੇ ਵੀ ਕੁਐਸਚਨ ਨੇ ਉਹ ਕਵਰ ਹੁੰਦੇ ਆ ਵੀ ਸਬ ਸਟੇਸ਼ਨ ਤੇ ਬਿਜਲੀ ਕਿੰਨੇ ਵੋਲਟੇਜ ਚੱਲਦੀ ਹੈ, ਕਿੰਨੀ ਸਪਲਾਈ ਯੂਜ਼ ਕਰ ਰਹੇ ਹਾਂ ਆਪਾਂ, ਗਿਆਰਾਂ ਕੇ ਵੀ ਕੀ ਹੈ, ਛਿਆਹਠ ਕੇ ਵੀ ਕੀ ਹੈ, ਸਬ ਸਟੇਸ਼ਨ ਕੀ ਹੈ, ਆਊਟਗੋਇੰਗ ਫੀਡਰ ਕੀ ਹੁੰਦੇ ਨੇ, ਇਹ ਸਾਰਾ ਕੁਝ ਪਤਾ ਲੱਗੇਗਾ ਇਸ ਵੀਡੀਓ ਤੋਂ।
ਇਹ ਹੁਣ ਆਪਣਾ ਹੈ ਇਨਕਮਰ। ਜਿਵੇਂ ਇੱਕ ਟਰਾਂਸਫਾਰਮਰ ਦਾ ਇੱਕ ਇਨਕਮਰ ਹੋਵੇਗਾ ਜਿੱਥੋਂ ਆਪਾਂ ਸਪਲਾਈ ਇਨ ਲੈਂਦੇ ਹਾਂ। ਟਰਾਂਸਫਾਰਮਰ ਤੋਂ ਇਸ ਇਨਕਮਰ ਤੱਕ ਦੋ ਕੇਬਲਾਂ ਆਉਂਦੀਆਂ ਨੇ। ਇਹ ਜੋ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਇਨਕਮਰ ਹੈ। ਇਹ ਇਹਦੇ ਉੱਪਰ ਰਿਲੇ ਲੱਗੀਆਂ ਹੋਈਆਂ ਨੇ, ਅੰਪੀਅਰ ਮੀਟਰ ਲੱਗਿਆ ਹੋਇਆ ਹੈ ਸਾਹਮਣੇ, ਵੋਲਟ ਮੀਟਰ ਲੱਗਿਆ ਹੋਇਆ ਹੈ। ਕੀ ਕਹਿੰਦੇ ਨੇ ਵੈਕਿਊਮ ਸਰਕਟ ਬ੍ਰੇਕਰ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇੱਥੋਂ ਆਪਾਂ ਚੈੱਕ ਕਰਦੇ ਹਾਂ ਵੀ ਹੁਣ ਡੀਸੀ ਆ ਰਹੀ ਹੈ। ਡੀਸੀ ਦੇ ਮਤਲਬ ਡੀਸੀ ਇਹਦਾ ਆ ਰਹੀ ਹੈ ਤਾਂ ਬ੍ਰੇਕਰ ਦੀ ਰਿਲੇ ਆਪਰੇਟ ਹੋਣਗੀਆਂ, ਕਿਉਂਕਿ ਡੀਸੀ ਮੇਜਰ ਪਾਰਟ ਪਲੇ ਕਰਦੀਆਂ ਨੇ ਰਿਲੇ ਆਪਰੇਟ ਕਰਾਉਣ 'ਚ। ਆ ਇਸ ਤੇ ਅੰਪੀਅਰ ਮੀਟਰ ਲੱਗਿਆ ਹੋਇਆ, ਇੱਥੋਂ ਪਤਾ ਲੱਗ ਰਿਹਾ ਵੀ ਕਿੰਨਾ ਲੋਡ ਚੱਲ ਰਿਹਾ ਹੈ। ਛਿਆਲੀ ਅੰਪੀਅਰ ਤੱਕ ਲੋਡ ਚੱਲ ਰਿਹਾ ਹੁਣ। ਤੇ ਇਹ ਹੁਣ ਜਿਹੜਾ ਨੀਚੇ ਵਾਲਾ ਪਾਰਟ ਹੈ, ਮਕੈਨੀਕਲ ਪਾਰਟ, ਇਹਨੂੰ ਟਰਾਲੀ ਵੀ ਕਹਿੰਦੇ ਆ। ਅੱਗੇ ਦੀ ਵੀਡੀਓ ਵਿੱਚ ਤੁਹਾਨੂੰ ਇਹ ਸਾਰਾ ਕੁਝ ਖੋਲ ਕੇ ਬਾਹਰ ਕੱਢ ਕੇ ਦਿਖਾਵਾਂਗੇ। ਇਹ ਅਲੱਗ-ਅਲੱਗ ਬ੍ਰੇਕਰ ਹੁੰਦੇ ਨੇ। ਕੁਝ ਬ੍ਰੇਕਰ ਚੌਵੀ ਘੰਟੇ ਸਪਲਾਈ ਪ੍ਰੋਵਾਈਡ ਕਰਦੇ ਨੇ ਅਤੇ ਬਾਕੀ ਖੇਤਾਂ ਵਾਲੀ ਸਪਲਾਈ ਪ੍ਰੋਵਾਈਡ ਕਰਦੇ ਨੇ। ਜਿਹੜੇ ਚੌਵੀ ਘੰਟੇ ਬ੍ਰੇਕਰ, ਉਹਨੂੰ ਬ੍ਰੇਕਰ ਜਿਹੜੀ ਚੌਵੀ ਘੰਟੇ ਸਪਲਾਈ ਜਾ ਰਹੀ ਹੈ, ਯੂਪੀਐਸ ਕਿਹਾ ਜਾਂਦਾ ਹੈ, ਅਨਇੰਟਰਪਟਡ ਪਾਵਰ ਸਪਲਾਈ। ਅਤੇ ਦੂਸਰੇ ਬਾਕੀ ਏਪੀ ਫੀਡਰ ਕਵਰ ਕਰਦੇ ਨੇ ਅਤੇ ਕੁਝ ਫੀਡਰ ਬਾਰਡਰ ਫੀਡਰ ਹੁੰਦੇ ਨੇ, ਜਿਹਨਾਂ ਨੂੰ ਬਾਰਡਰ ਤੱਕ ਸਪਲਾਈ ਵੀ ਜਾਂਦੀ ਹੈ, ਕਿਉਂਕਿ ਕੁਝ ਗ੍ਰਿਡ ਬਾਰਡਰ ਦੇ ਨੇੜੇ ਹੋਣ ਕਰਕੇ ਬਾਰਡਰ ਏਰੀਏ ਨੂੰ ਵੀ ਸਪਲਾਈ ਪ੍ਰੋਵਾਈਡ ਕਰਦੇ ਆ, ਜੋ ਬਾਰਡਰ ਵਾਲੀ ਲਾਈਨ ਤੋਂ ਪਾਰ ਵਾਲੇ ਖੇਤ ਨੇ। ਬ੍ਰੇਕਰਾਂ ਦੀ ਬੈਕ ਸਾਈਡ ਹੈ, ਪਿੱਛੇ ਇਹਨੂੰ ਕੇਬਲ ਬਾਕਸ ਕਹਿੰਦੇ ਨੇ। ਇਹਨਾਂ ਵਿੱਚ ਵੀ ਕਰੰਟ ਸੀਟੀ ਲੱਗੇ ਹੁੰਦੇ ਨੇ। ਅੰਦਰ ਖੋਲ ਕੇ ਦੇਖਾਂਗੇ, ਇਹਦੇ ਵਿੱਚ ਸੀਟੀ ਹੁੰਦੇ ਨੇ ਅਤੇ ਇਹ ਆਊਟਗੋਇੰਗ ਕੇਬਲਸ ਜਾ ਰਹੀਆਂ ਨੇ ਬਾਹਰ ਜੋੜਿਆਂ ਤੱਕ, ਐਚ ਪੋਲ ਤੱਕ ਇਹ ਕੇਬਲਾਂ ਇੱਥੋਂ ਆਊਟਗੋਇੰਗ ਬ੍ਰੇਕਰਾਂ ਤੋਂ ਜਾਂਦੀਆਂ ਨੇ। ਫਿਰ ਉਸ ਤੋਂ ਅੱਗੇ ਜਿਹੜੇ ਵੀ ਖੇਤਾਂ ਵੱਲ ਜਾਂ ਲਾਈਨ ਹੈ, ਖੇਤਾਂ ਵੱਲ ਜਾਏਗੀ ਸਪਲਾਈ, ਜਾਂ ਫਿਰ ਚੌਵੀ ਘੰਟੇ ਵਾਲੀ ਤਾਂ ਪਿੰਡਾਂ ਵਿੱਚ ਜਾਏਗੀ ਸਪਲਾਈ। ਐਨਰਜੀ ਮੀਟਰ ਲੱਗਿਆ ਹੋਇਆ ਹੈ। ਇੱਥੋਂ ਆਪਾਂ ਨੂੰ ਇਹ ਪਤਾ ਲੱਗ ਰਿਹਾ ਵੀ ਆਪਣੇ ਕੋਲ ਕਿੰਨੀ ਯੂਨਿਟਾਂ ਆਪਾਂ ਖਪਤ ਕਰ ਰਹੇ ਹਾਂ, ਕਿੰਨੀਆਂ ਯੂਨਿਟਾਂ ਆਪਣੇ ਕੋਲ ਆ ਰਹੀਆਂ ਨੇ ਤੇ ਕਿੰਨੀਆਂ ਆਪਾਂ ਆਊਟਗੋਇੰਗ ਸਪਲਾਈ ਦੇਣ ਲੱਗੇ ਖਪਤ ਕਰ ਰਹੇ ਹਾਂ। ਇਹ ਜਿੱਦਾਂ ਇਨਕਮਰ ਹੈ ਆਪਣਾ, ਇਹਦੇ ਐਨਰਜੀ ਮੀਟਰ ਲੱਗਿਆ ਹੋਇਆ ਹੈ। ਉਸੇ ਤਰ੍ਹਾਂ ਆਊਟਗੋਇੰਗ ਬ੍ਰੇਕਰਾਂ ਦੇ ਵੀ ਦੇਖੋ ਇੱਕ ਇੱਕ ਐਨਰਜੀ ਮੀਟਰ ਲੱਗਿਆ ਹੋਇਆ ਹੈ। ਇੱਥੋਂ ਆਪਾਂ ਇਸ ਕਰਕੇ ਤਾਂ ਕਿ ਆਪਾਂ ਕੈਲਕੂਲੇਟ ਕਰ ਸਕੀਏ ਵੀ ਆਪਾਂ ਕਿੰਨੀ ਐਨਰਜੀ ਆਪਾਂ ਯੂਜ਼ ਕੀਤੀ ਹੈ ਮੰਥਲੀ। ਇੱਕ ਸਬ ਸਟੇਸ਼ਨ ਤੇ ਦੇਖੋਗੇ, ਇਹ ਅੱਗ ਬੁਝਾਉਣ ਵਾਲੇ ਯੰਤਰ ਨੇ। ਡਰਾਈ ਕਾਰਬਨ ਡਾਈਆਕਸਾਈਡ ਹੁੰਦੀ ਹੈ ਇਹਨਾਂ ਦੇ ਵਿੱਚ, ਕੁਝ ਫੋਮ ਨਾਲ ਰਿਲੇਟਡ ਹੁੰਦੇ ਨੇ, ਕੁਝ ਤੇਲ ਵਾਲੀ ਅੱਗ ਬੁਝਾਉਣ ਵਾਸਤੇ ਹੁੰਦੇ ਆ, ਕੁਝ ਬ੍ਰੇਕਰ ਜਾਂ ਤਾਰਾਂ ਦੀ ਅੱਗ ਬੁਝਾਉਣ ਵਾਸਤੇ ਹੁੰਦੇ ਨੇ। ਇਹ ਅਲੱਗ-ਅਲੱਗ ਟਾਈਪ ਹੁੰਦੀ ਹੈ ਇਹਨਾਂ ਦੀਆਂ। ਇਹ ਤੁਸੀਂ ਦੇਖੋਗੇ ਹਰ ਬ੍ਰੇਕਰ ਦੇ ਕੋਲ ਨੇੜੇ ਨੇੜੇ ਇੱਕ ਅੱਧਾ ਫਾਇਰ ਐਕਸਟਿੰਗਸ਼ਨ, ਜੀਓ ਸਵਿਚ ਵੀ ਕਹਿੰਦੇ ਨੇ ਜਾਂ ਐਚ ਪੋਲ ਵੀ ਕਹਿ ਦਿੰਦੇ ਆ। ਇਹ ਮੇਨ ਸਵਿਚ ਹੁੰਦਾ ਸਬ ਸਟੇਸ਼ਨ ਤੋਂ ਬਾਅਦ ਕਿਸੇ ਵੀ ਫੀਡਰ ਨੂੰ ਸਪਲਾਈ ਜਾਂ ਕਿਸੇ ਵੀ ਲਾਈਨ ਨੂੰ ਸਪਲਾਈ ਜਾ ਰਹੀ ਹੈ। ਜਿਸ ਤਰ੍ਹਾਂ ਕਿ ਇਹਦੇ ਵੀ ਫੀਲਡ ਦੇ ਵਿੱਚ ਕਿਸੇ ਨੇ ਕੋਈ ਕੰਮ ਕਰਨਾ ਹੁੰਦਾ, ਕਿਸੇ ਲਾਈਨਮੈਨ ਜਾਂ ਜੇਈ ਦੁਆਰਾ ਪਰਮਿਟ ਲਿਆ ਜਾਂਦਾ ਹੈ, ਤਾਂ ਇਸ ਐਚ ਪੋਲ ਤੋਂ ਕੱਟ ਕੇ ਸਪਲਾਈ ਅੱਗੇ ਵਰਕਰ ਕੰਮ ਕਰਦੇ ਹਨ ਜਾਂ ਕੋਈ ਵੀ ਮੁਲਾਜ਼ਮ ਅੱਗੇ ਕੰਮ ਕਰਦੇ ਹਨ। ਹੋਇਆ ਸਬ ਸਟੇਸ਼ਨ ਦਾ, ਇਹਨੂੰ ਛੱਡ ਕੇ ਵੀ ਸਬ ਸਟੇਸ਼ਨ ਹੁੰਦੇ ਨੇ, ਉਸੇ ਤਰ੍ਹਾਂ ਵੀ ਦੋ ਸੌ ਵੀਹ ਸਬ ਸਟੇਸ਼ਨ ਵੀ ਹੁੰਦੇ ਨੇ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤੁਸੀਂ ਇਲੈਕਟ੍ਰਿਸਿਟੀ ਬਾਰੇ ਹੋਰ ਜਾਣਕਾਰੀ ਸਿੱਖ ਸਕੋ ਤੇ ਸਾਡੇ P B ਸਤੱਤਰ ਸਟੱਡੀ ਪੁਆਇੰਟ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.